ਇਹ ਉਹ ਥਾਂ ਵਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਇੱਥੇ ਆ ਕੇ ਬੈਠੇ ਸੀ। ਇਸ ਵਕਤ ਮੈਂ ਬਿਆਸ ਦਰਿਆ ਦੇ ਬਿਲਕੁਲ ਵਿੱਚ ਖੜਾ ਵਾਂ। ਆ ਬਿਆਸ ਦਰਿਆ ਵਾ, ਉਹਦੇ ਵਿਚਕਾਰ ਇੰਨਾ ਕੁ ਪੱਥਰ ਬਚਿਆ, ਇੱਥੇ ਗੁਰੂ ਸਾਹਿਬ ਬੈਠੇ ਸੀ ਜਦੋਂ ਗੁਰੂ ਸਾਹਿਬ ਮੰਡੀ ਚ ਆਏ ਸੀਗੇ। ਰ- ਮੰਡੀ ਦੇ ਰਾਜੇ ਸਿੱਧ ਸੈਨ ਨੇ ਬੇਨਤੀ ਕੀਤੀ ਸੀ ਵੀ ਗੁਰੂ ਸਾਹਿਬ ਤੁਸੀਂ ਸਾਡੇ ਕੋਲੇ ਆਓ, ਤਾਂ ਗੁਰੂ ਸਾਹਿਬ ਫਿਰ ਰਿਵਾਲਸਰ ਤੋਂ ਹੁੰਦੇ ਹੋਏ, ਗੁਰੂ ਰਿਵਾਲਸਰ ਤੋਂ ਬਾਅਦ ਫਿਰ ਇੱਥੇ ਪਹੁੰਚੇ ਸੀਗੇ। ਕਿਹਾ ਜਾਂਦਾ ਵੀ ਇੱਥੇ ਬੈਠੇ ਸੀ ਗੁਰੂ ਸਾਹਿਬ ਤੇ ਇੱਥੇ ਨਿਸ਼ਾਨ ਸਾਹਿਬ ਵੀ ਉੱਚਾ ਲੱਗਿਆ ਹੋਇਆ, ਸੈੱਲ ਵੀ ਲੱਗੀ, ਸਤਾਰਾਂ ਸੌ ਇੱਕ ਦਾ ਜ਼ਿਕਰ ਮਿਲਦਾ। ਇੱਥੇ ਗੁਰੂ ਸਾਹਿਬ ਆਏ ਸੀਗੇ, ਪੰਜ ਸੌ ਸਿਪਾਹੀ ਗੁਰੂ ਸਾਹਿਬ ਦੇ ਨਾਲ ਸੀ, ਪਰਿਵਾਰ ਨਾਲ ਸੀ, ਤੇ ਇੱਥੇ ਗੁਰੂ ਸਾਹਿਬ ਛੇ ਮਹੀਨੇ ਅਠਾਰਾਂ ਦਿਨ ਰਹੇ ਸੀ। ਇਹ ਬਿਆਸ ਦਰਿਆ ਵਾ, ਇਹ ਪਹਾੜੀਆਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਆ। ਦੇਖੋ ਬਹੁਤ ਖੂਬਸੂਰਤ ਨਜ਼ਾਰਾ ਤੁਹਾਨੂੰ ਨਜ਼ਰ ਆਊਗਾ, ਪੱਥਰ ਦੇਖੋ। ਤੇ ਗੁਰੂ ਸਾਹਿਬ ਪਹਿਲਾਂ ਦੋ ਦਿਨ ਤਾਂ ਮਹਿਲਾਂ ਦੇ ਵਿੱਚ ਰਹੇ, ਉਦੋਂ ਬਾਅਦ ਗੁਰੂ ਸਾਹਿਬ ਨੇ ਕਿਹਾ ਵੀ ਮੈਨੂੰ ਤਾਂ ਭਾਈ ਆਹ ਟਿਕਾਣਾ ਚੰਗਾ ਲੱਗਦਾ। ਤਾਂ ਫਿਰ ਕਿਉਂਕਿ ਗੁਰੂ ਸਾਹਿਬ ਹਮੇਸ਼ਾ ਹੀ ਕੁਦਰਤ ਵਾਦੀਆਂ 'ਚ ਰਹਿਣਾ ਪਸੰਦ ਕਰਦੇ ਸੀਗੇ, ਤਾਂ ਇੱਥੇ ਆ ਕੇ ਗੁਰੂ ਸਾਹਿਬ ਕੀਰਤਨ ਕਰਦੇ ਹੁੰਦੇ ਸੀ। ਇੱਥੇ ਸਾਹਮਣੇ ਉਹ ਗੁਰਦੁਆਰਾ ਸਾਹਿਬ ਵੀ ਆ, ਉੱਥੇ ਰਬਾਬ ਪਈ ਆ ਚਾਰ ਫੁੱਟ ਦੀ ਤੇ ਰਫਲ ਪਈ ਆ ਸੱਤ ਫੁੱਟ ਕੁਛ ਚਾਰ ਇੰਚ ਦੀ। ਤੇ ਆਹ ਦੇਖ ਸਕਦੇ ਹੋ, ਆਹ ਪੌੜੀਆਂ ਹੁਣ ਬਾਅਦ ਚ ਬਣਾਈਆਂ ਗਈਆਂ ਨੇ। ਆਹ ਦੇਖ ਲੈ, ਇੱਧਰਲੇ ਤੁਸੀਂ ਦੇਖ ਸਕਦੇ ਹੋ, ਕਮਾਲ ਆ ਯਾਰ, ਮੈਨੂੰ ਬਹੁਤ ਚੰਗੀ ਸ਼ਾਂਤੀ ਵਾਲੀ ਜਗ੍ਹਾ ਲੱਗੀ ਹੈ। ਛੋਟੇ ਛੋਟੇ ਕੁੰਡ ਬਣੇ ਹੋਏ ਨਜ਼ਰ ਆ ਜਾਣਗੇ, ਕੋਈ ਦਰਿਆ ਦਾ ਹੀ ਪਾਣੀ ਵਿੱਚ ਸਮਾਂ ਪਿਆ ਵਾ। ਸਾਹਮਣੇ ਉਹ ਨਿਸ਼ਾਨ ਸਾਹਿਬ ਝੂਲਦਾ, ਜਦੋਂ ਨਿਸ਼ਾਨ ਸਾਹਿਬ ਝੂਲਦਾ ਹੋਵੇ ਫਿਰ ਤਾਂ ਕਹਿਣੀ ਕੀ ਆ ਹਨਾ। ਫਿਰ ਉੱਥੋਂ ਦਾ ਬੰਦਾ ਨਾ ਕੋਈ ਭੁੱਖਾ ਰਵੇ ਤੇ ਨਾ ਕੋਈ ਮਾਨਸਿਕ ਪਰੇਸ਼ਾਨੀ, ਮਾਨਸਿਕ ਤੌਰ ਤੇ ਤਕੜਾ ਹੋ ਜਾਂਦਾ ਬੰਦਾ ਯਾਰ। ਜਦੋਂ ਕੋਈ ਨਿਸ਼ਾਨ ਸਾਹਿਬ ਲੱਗਿਆ ਦੇਖਦੇ ਆ ਨਾ ਆਪਾਂ, ਉਦੋਂ ਤਕੜਾ ਹੋ ਜਾਂਦਾ ਬੰਦਾ। ਬਸ ਇੰਨੀ ਗੱਲ ਆਪਾਂ ਕਹਿ ਸਕਦੇ ਹਾਂ ਦਾਅਵੇ ਦੇ ਨਾਲ। ਆਹ ਦੇਖੋ ਕਿਰਾ, ਆਹ ਸੈੱਲ ਬਚੀ ਹੋਈ ਆ ਜਿੱਥੇ ਗੁਰੂ ਸਾਹਿਬ ਆਏ ਸੀ। ਸੋ ਅਗਲੀ ਵਾਰੀ ਦਰਸ਼ਕੋ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।